ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਬੁਲਾਈ ਹੈ, ਉਹ ਕਿਹੜੇ ਮਸਲੇ ਨੂੰ ਲੈ ਕੇ ਤੁਸੀਂ ਪ੍ਰੈਸ ਕਾਨਫਰੰਸ ਬੁਲਾਈ?
ਖਾਲਸਾ ਜੀ, ਪਹਿਲਾਂ ਤਾਂ ਅੱਜ ਇੱਥੇ ਸ਼ਹਿਰ ਦੇ ਵਿੱਚ ਸਾਡੇ ਕੈਬਨਿਟ ਮਿਨਿਸਟਰ, ਸਾਡੇ ਵਿਧਾਇਕ ਬਹੁਤ ਹੀ ਸਤਿਕਾਰਯੋਗ ਬਲਜੀਤ ਕੌਰ ਜੀ ਅੱਜ ਦੋ ਉਦਘਾਟਨ ਕਰ ਰਹੇ ਆ। ਪਹਿਲਾਂ ਅਸੀਂ ਗੁਰੂ ਰਵਿਦਾਸ ਨਗਰ 'ਚ ਵੀ ਉਹਨਾਂ ਨੇ ਉਦਘਾਟਨ ਕੀਤਾ, ਹੁਣ ਅੰਡਰ ਬ੍ਰਿਜ 'ਚ ਵੀ ਉਹਨਾਂ ਨੇ ਹੁਣ ਇੱਕ ਵਜੇ ਕਹਿੰਦੇ ਉਦਘਾਟਨ ਕਰਨਾ, ਪਰ ਅਸੀਂ ਉੱਥੇ ਨਹੀਂ ਜਾ ਰਹੇ। ਸਾਨੂੰ ਵੀ ਜਿਵੇਂ ਮੱਕੜ ਸਾਹਿਬ ਤੇ ਯੂ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਉੱਥੇ ਆਓ, ਅਸੀਂ ਗੁਰੂ ਰਵਿਦਾਸ ਨਗਰ 'ਚ ਗਏ ਸੀ, ਸਾਡੇ ਐਮਸੀ ਸਾਹਿਬ ਵੀ ਗਏ ਸੀ। ਅਸੀਂ ਉੱਥੇ ਚਲੋ ਜਿਵੇਂ ਵੀ ਸਾਡੇ ਨਾਲ ਚਲੋ ਉਸ ਗੱਲ 'ਚ ਅਸੀਂ ਨਹੀਂ ਜਾਣਾ ਚਾਹੁੰਦੇ ਫਿਰ ਵੀ।
ਨਹੀਂ ਹੋਇਆ ਕੀ?
ਨਹੀਂ ਹੋਇਆ ਤਾਂ ਉੱਥੇ ਪਤਾ ਕੀ ਗੱਲ, ਹਰੇਕ ਬੰਦਾ ਮਾਨ ਸਨਮਾਨ ਭਾਲਦਾ। ਅਸੀਂ ਨਗਰ ਕੌਂਸਲ ਦੇ ਆਸ ਮੇਰੇ ਬੈਠੇ ਸਮੂਹ ਮੈਂਬਰ ਸਾਹਿਬਾਨ, ਅਕਾਲੀ ਦਲ ਦੇ ਵੀ ਬੈਠੇ, ਬੀਜੇਪੀ ਦੇ ਵੀ ਆ ਰਹੇ ਸ਼ੀਲਾ ਜੀ, ਤੇ ਸਾਰਿਆਂ ਨੇ ਸਰਬਸੰਮਤੀ ਨਾਲ ਜਿਹੜੇ ਫੰਡ ਨਗਰ ਕੌਂਸਲ ਨੇ ਦਿੱਤੇ ਆ, ਨੱਬੇ ਲੱਖ ਰੁਪਈਆ ਅਸੀਂ ਦਿੱਤਾ, ਪੰਜਾਹ ਲੱਖ ਦਾ ਦਿੱਤਾ ਸੀ ਗੁਰੂ ਰਵਿਦਾਸ ਨਗਰ ਲਈ ਤੇ ਚਾਲੀ ਲੱਖ ਰੁਪਈਆ ਅੰਡਰਬ੍ਰਿਜ ਲਈ ਦਿੱਤਾ।
ਨਹੀਂ, ਅੱਜ ਕੀ ਹੋਇਆ? ਤੁਸੀਂ ਕਹਿੰਦੇ ਉੱਥੇ ਤੁਸੀਂ ਗਏ, ਉੱਥੇ ਕੀ ਹੋਇਆ?
ਚਲੋ ਉੱਥੇ ਚਲੋ ਉਸ ਗੱਲ 'ਚ ਨਹੀਂ ਮੈਂ ਕੁਝ ਕਰਨਾ ਕਹਿਣਾ ਚਾਹੁੰਦਾ, ਤੁਸੀਂ ਜੋ ਸਵਾਲ ਜਵਾਬ ਪੁੱਛਣੇ ਉਹ ਪੁੱਛੋ।
ਇੱਕ ਇਸੇ ਗੱਲ ਦਾ ਤੁਸੀਂ ਸਪਸ਼ਟੀਕਰਨ ਦਿਓ ਨਾ ਜੀ ਕਿ ਤੁਹਾਡੇ ਮਨ 'ਚ ਰੋਸ ਕੀ ਆ?
ਨਹੀਂ, ਰੋਸ ਰੋਸ ਕੋਈ ਹੈ ਨਹੀਂ, ਅਸੀਂ ਤਾਂ ਅਸੀਂ ਤਾਂ ਇਹ ਅਸੀਂ ਸਾਡੇ ਮਨ 'ਚ ਕੋਈ ਰੋਸ ਨਹੀਂ।
ਗੱਲ ਤਾਂ ਸਮਝ ਆਵੇ ਨਾ।
ਅਸੀਂ ਮਲੋਟ ਦੀ ਜਨਤਾ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਫੰਡ ਦਿੱਤਾ ਇਹ ਨਗਰ ਕੌਂਸਲ ਨੇ ਦਿੱਤਾ ਫੰਡ।
ਨਹੀਂ ਨਹੀਂ ਬਿੱਟੂ ਜੀ, ਉਹ ਤਾਂ ਗੱਲ ਕਲੀਅਰ ਹੀ ਸੀ, ਤੁਸੀਂ ਪਹਿਲਾਂ ਵੀ ਚੀਜ਼ਾਂ ਆ ਚੁੱਕੀਆਂ ਨੇ। ਤੁਸੀਂ ਅੱਜ ਉਸ ਇੱਕ ਪੁਲ ਵਾਲੇ ਤੁਸੀਂ ਪਾਸੇ ਗਏ ਨਹੀਂ, ਇੱਥੋਂ ਤੁਸੀਂ ਸਾਰੇ ਐਮਸੀ ਵਾਪਸ ਆਏ ਹੋ।
ਹਾਂਜੀ ਹਾਂਜੀ।
ਕਾਰਨ ਕੀ ਹੈ ਵੀ ਕੀ ਉੱਥੇ ਤੁਹਾਨੂੰ ਸਨਮਾਨ ਨਹੀਂ ਮਿਲਿਆ? ਕੀ ਤੁਹਾਡੇ ਨਾਲ ਉੱਥੇ ਕੋਈ ਇਹੋ ਜਿਹਾ ਬਿਹੇਵ ਹੋਇਆ ਜੋ ਤੁਹਾਨੂੰ ਲੱਗਦਾ ਵੀ ਉਹ ਗਲਤ ਬਿਹੇਵ ਹੋਇਆ? ਕਿਹੜੀ ਚੀਜ਼ ਹੈ ਜੀ ਹੋਈ?
ਨਹੀਂ, ਅਸੀਂ ਉੱਥੇ ਚਲੋ ਇੰਨੀ ਕੁ ਗੱਲ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਉੱਥੇ ਗਏ ਸੀ, ਠੀਕ ਹੈ ਜੀ।
ਹੂੰ
ਜਦੋਂ ਅਸੀਂ ਗਏ ਹਾਂ ਤੇ ਉੱਥੇ ਉੱਥੇ ਸਾਡੇ ਮੈਂਬਰ ਸਾਹਿਬਾਨ ਚੁਣੇ ਹੋਏ ਵੀ, ਜਿਵੇਂ ਮੰਨ ਲਓ ਚੁਣੇ ਹੋਏ ਸਾਰੇ ਨੁਮਾਇੰਦੇ ਆ ਲੋਕਾਂ ਦੇ ਚੁਣੇ ਹੋਏ, ਨਾ ਤਾਂ ਸਾਨੂੰ ਕੋਈ ਉੱਥੇ ਕੁਰਸੀ ਬੈਠਣ ਲਈ ਕਿਹਾ ਗਿਆ। ਚਲੋ ਅਸੀਂ ਉੱਥੇ ਫਿਰ ਵੀ ਪੰਜ ਸੱਤ ਮਿੰਟ ਮੱਕੜ ਸਾਹਿਬ ਬੋਲੇ ਆ, ਤੁਸੀਂ ਦੇਖਿਆ ਹੀ ਆ ਸਾਰਿਆਂ ਨੇ। ਮੱਕੜ ਸਾਹਿਬ ਤੋਂ ਬਾਅਦ ਉਹਨਾਂ ਨਾਂ ਕੀ ਆ,
ਕੈਬਨਿਟ ਮੰਤਰੀ ਦੇ ਵੱਲੋਂ ਨਗਰ ਕੌਂਸਲ ਦਾ ਧੰਨਵਾਦ ਕੀਤਾ ਗਿਆ, ਤੁਸੀਂ ਕੀ ਕਿਹਾ?
ਕੈਬਨਿਟ ਮੰਤਰੀ ਨਹੀਂ, ਉਹ ਤਾਂ ਚਲੋ ਉਹਨਾਂ ਨੇ ਰੂਟੀਨ, ਹਾਂ ਵੀ ਹਾਂਜੀ, ਚਲੋ ਉਹਨਾਂ ਦੀ ਬਹੁਤ ਮਿਹਰਬਾਨੀ, ਚਲੋ ਧੰਨਵਾਦ ਤਾਂ ਕੀਤਾ ਗਿਆ, ਅਸੀਂ ਤਾਂ ਇਹ ਕਹਿੰਦੇ ਬਹੁਤ ਮਿਹਰਬਾਨੀ ਉਹਨਾਂ ਦੀ।
ਬਾਈ ਨੇਮ ਨਹੀਂ ਕਿਹਾ ਉਹਨਾਂ ਨੇ।
ਹਾਂਜੀ,
ਨਹੀਂ, ਹੁਣ ਜਿਵੇਂ ਅੰਡਰਬ੍ਰਿਜ ਦੀ ਜਿਹੜੇ ਪਾਈਪਾਂ ਦੀ ਸ਼ੁਰੂਆਤ, ਤੁਸੀਂ ਉੱਥੇ ਜਾ ਰਹੇ ਹੋ?
ਨਹੀਂ ਜਾ ਰਹੇ ਅਸੀਂ ਉੱਥੇ।
ਕਿਸ ਵਜ੍ਹਾ ਨਾਲ ਨਹੀਂ ਜਾ ਰਹੇ ਫਿਰ ਤੁਸੀਂ?
ਚਲੋ ਉਦਘਾਟਨ ਕਰ ਦੇਣਾ, ਅਸੀਂ ਤਾਂ ਮਲੋਟ ਦੀ ਜਨਤਾ ਨੂੰ ਦੱਸਣਾ ਵੀ ਜਿਹੜਾ ਨਗਰ ਕੌਂਸਲ ਨੇ ਉਹਦਾ ਨਾਂ ਕੀ ਚਾਲੀ ਲੱਖ ਰੁਪਈਆ ਦਿੱਤਾ। ਅਸੀਂ ਸ਼ਹਿਰ ਦੇ ਮਸਲੇ 'ਚ ਕਦੀ ਵੀ ਰਾਜਨੀਤੀ ਨਹੀਂ ਕੀਤੀ, ਰਾਜਨੀਤੀ ਤੋਂ ਉੱਪਰ ਉੱਠ ਕੇ ਜੇ ਅੱਗੇ ਵੀ ਕੋਈ ਸ਼ਹਿਰ ਦਾ ਮਸਲਾ ਆਉਂਦਾ, ਅਸੀਂ ਸ਼ਹਿਰ ਦੇ ਮਲੋਟ ਦੇ ਨਾਲ ਖੜੇ ਹਾਂ, ਕਿਉਂਕਿ ਨਗਰ ਕੌਂਸਲ ਦੇ ਮੈਂ ਪ੍ਰਧਾਨ ਹੋਣ ਦੇ ਨਾਲ ਮੇਰੇ ਮੈਂਬਰ ਇਹ ਸਾਰੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਤਾਂ ਕਰਕੇ ਅਸੀਂ ਪਹਿਲਾਂ ਸਾਨੂੰ ਸ਼ਹਿਰ ਹੈ, ਰਾਜਨੀਤੀ ਬਾਅਦ 'ਚ।
ਪ੍ਰਧਾਨ ਜੀ,
ਵੀ ਉਹ ਉਹ ਰਾਜਨੀਤੀ ਕਰਦੇ ਦਾ ਮਤਲਬ ਇਹ ਨਾ ਫਿਰ।
ਕੁਛ ਲਾ ਲਓ ਤੁਸੀਂ, ਸਮਝ ਲਓ, ਆਪ ਹੀ ਸਮਝ ਲਓ।
ਪ੍ਰਧਾਨ ਜੀ, ਅੱਜ ਜਿਵੇਂ ਪੰਜਾਹ ਲੱਖ ਰੁਪਏ ਦੇ ਦੇ ਨਾਲ ਜਿਹੜਾ ਹੈਗਾ
ਹਾਂ, ਮੈਂ ਤੁਹਾਨੂੰ ਵਿਦ ਪ੍ਰੂਫ ਦੇ ਆ ਪ੍ਰੂਫ ਦੇ ਰਿਹਾ ਵੀ ਆਹ ਨਗਰ ਕੌਂਸਲ ਨੇ ਜਾਰੀ ਕੀਤੀ ਆ, ਦੇਖ ਲਓ, ਸਾਰੇ ਪ੍ਰੂਫ ਦੇ ਰਿਹਾ ਤੁਹਾਨੂੰ ਮੈਂ, ਨਾਲ ਕਾਪੀਆਂ ਵੀ ਦੇ ਦੂੰਗਾ ਵੀ ਨਗਰ ਕੌਂਸਲ ਨੇ ਦਿੱਤੇ।
ਜੀ, ਆਪਾਂ ਗੱਲ ਕਰ ਰਹੇ ਹਾਂ ਕਿ ਪੰਜਾਹ ਲੱਖ ਰੁਪਏ ਦੀ ਜਿਹੜੀ ਰਾਸ਼ੀ ਜਾਰੀ ਕੀਤੀ ਗਈ ਆ, ਜਿਹੜੀ ਉਹ ਨਗਰ ਕੌਂਸਲ ਤੁਹਾਡੇ ਵੱਲੋਂ ਕਹੇ ਕਿ ਨਗਰ ਕੌਂਸਲ ਦੇ ਵੱਲੋਂ ਰਾਸ਼ੀ ਜਾਰੀ ਕੀਤੀ ਗਈ ਹੈ, ਤੇ ਇਸ ਤੋਂ ਪਹਿਲਾਂ ਵੀ ਜਿਹੜੇ ਜਿਵੇਂ ਅੱਜ ਪਾਣੀ ਦੀ ਸਪਲਾਈ ਦੇ ਲਈ ਜਿਹੜਾ ਇਹ ਕੰਮ ਸ਼ੁਰੂ ਕਰਵਾਇਆ ਜਾ ਰਿਹਾ, ਕਿ ਇਸ ਤੋਂ ਪਹਿਲਾਂ ਵੀ ਕੋਈ ਤੁਹਾਡੇ ਵੱਲੋਂ ਸਹਾਇਤਾ ਕੀਤੀ ਗਈ ਹੈ ਇਸ ਤਰ੍ਹਾਂ ਦੀ?
ਹਾਂਜੀ ਹਾਂਜੀ ਹਾਂਜੀ, ਉਹ ਵੀ ਤੁਹਾਨੂੰ ਦੱਸ ਦਿੰਨੇ ਆ।
ਸੈਕਸ਼ਨ ਮਸ਼ੀਨਾਂ ਨਾਲ ਅਸੀਂ ਸਫਾਈ ਕਰਾਈ ਸੀ ਇੱਕ ਕਰੋੜ ਸੱਤਰ ਲੱਖ ਨਾਲ। ਅਜੇ ਵੀ ਕੰਮ ਚੱਲ ਰਿਹਾ ਜੀ, ਪੂਰਾ ਨਹੀਂ ਹੋਇਆ। ਪਿਛਲੇ ਚਾਰ ਮਹੀਨਿਆਂ ਤੁਸੀਂ ਵੇਖੋ, ਰਾਤ ਦੇ ਦੋ ਦੋ ਵਜੇ ਤੱਕ ਕੰਮ ਚੱਲ ਰਿਹਾ, ਉਹ ਵੀ ਨਗਰ ਕੌਂਸਲ ਕਰਾ ਰਿਹਾ। ਥੇੜੀ ਤੋਂ ਲੈ ਕੇ ਜਿਹੜੀ ਪੈਪ ਸੀ ਵਾਟਰ ਸਪਲਾਈ ਆਉਂਦੀ ਹੈ, ਉਹ ਵੀ ਪਚਵੰਜਾ ਕੁ ਲੱਖ ਰੁਪਈਆ, ਮੇਰੇ ਕੋਲ ਐਗਜ਼ੈਕਟ ਫਿਗਰ ਨਹੀਂ ਹੈ, ਉਹ ਵੀ ਨਗਰ ਕੌਂਸਲ ਨੇ ਦਿੱਤਾ। ਹੁਣ ਡਿੱਗੀਆਂ ਦੀ ਸਫਾਈ ਕਰਾਈ ਹੈ, ਉਹ ਵੀ ਨਗਰ ਕੌਂਸਲ ਨੇ ਕਰਾਈ ਹੈ।
ਜੀ।
ਠੀਕ ਹੈ ਜੀ। ਤੇ ਬਾਕੀ ਜਿਹੜਾ ਜੈਟਿੰਗ ਮਸ਼ੀਨ ਜਿਹੜੀ ਪਿਛਲੇ ਦੋ ਤਿੰਨ ਸਾਲਾਂ ਤੋਂ ਖਰਾਬ ਸੀ, ਉਹ ਵੀ ਨਗਰ ਕੌਂਸਲ ਨੇ ਠੀਕ ਕਰਾਈ ਹੈ। ਇੱਕ ਮੈਡਮ ਬਲਜੀਤ ਕੌਰ ਨੇ ਨਵੀਂ ਮਸ਼ੀਨ ਲੈ ਕੇ ਦਿੱਤੀ ਹੈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸ਼ਹਿਰ ਲਈ ਵਧੀਆ ਗੱਲ ਹੈ।
ਜੀ।
ਹਾਂਜੀ।
ਹੁਣ ਤੱਕ ਪੰਜਾਬ ਸਰਕਾਰ ਵੱਲੋਂ ਵਿਕਾਸ ਲਈ ਕਿੰਨਾ ਕੁ ਫੰਡ ਦਿੱਤਾ ਗਿਆ ਜੀ ਨਗਰ ਕੌਂਸਲ?
ਸਾਡੀ ਅੱਜ ਸਵਾ ਤਿੰਨ ਸਾਲ ਹੋ ਗਏ ਆ, ਸਾਨੂੰ ਇੱਕ ਰੁਪਿਆ ਵੀ ਮੰਨ ਲਓ ਵਿਕਾਸ ਲਈ ਨਹੀਂ ਦਿੱਤਾ ਗਿਆ। ਸੜਕਾਂ ਸੜਕਾਂ ਲਈ ਇੱਕ ਰੁਪਿਆ ਵੀ, ਮੈਂ ਇਕੱਲੇ ਮਲੋਟ ਨਹੀਂ, ਕਿਸੇ ਵੀ ਮੰਨ ਲਓ ਕਮੇਟੀ 'ਚ ਨਹੀਂ ਦਿੱਤਾ ਗਿਆ। ਪੰਜਾਬ ਦੀ ਕਮੇਟੀਆਂ ਦੇ ਇਹ ਹਾਲ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਜਿਹੜੀ ਤਾਲਮੇਲ ਦੀ ਕਮੀ ਕਿਤੇ ਕਿਤੇ ਨਜ਼ਰ ਆ ਰਹੀ ਹੈ, ਵੀ ਜਦੋਂ ਦੋ ਚੀਜ਼ਾਂ ਦੋ ਕਮੇਟੀ ਫੰਡ ਦੇ ਰਹੀ ਹੈ, ਨੀਂਹ ਪੱਥਰ ਹੁੰਦੇ, ਉੱਥੇ ਜਾ ਕੇ ਇਹ ਚੀਜ਼ਾਂ ਹੁੰਦੀਆਂ ਨੇ, ਕੋਈ ਕੋਈ ਤਾਲਮੇਲ ਦੀ ਕਮੀ ਹੈ ਜਾਂ ਉੱਥੇ ਜਾਂ ਜਾਂ ਜਿਹੜੀ ਉਹਨਾਂ ਦੀ ਲੀਡਰਸ਼ਿਪ ਹੈ ਉਹ ਇੱਦਾਂ ਦੀ ਚੀਜ਼ਾਂ ਕ੍ਰੀਏਟ ਕਰ ਰਹੀ ਹੈ?
ਕੁਛ ਲਾ ਲਓ ਤਾਲਮੇਲ, ਅਸੀਂ ਤਾਂ ਤਾਲਮੇਲ ਸ਼ਹਿਰ ਪਿੱਛੇ ਕਰਨਾ ਚਾਹੁੰਦੇ ਆ। ਅੱਜ ਵੀ ਕੋਈ ਸਾਡੇ ਦਿਲ 'ਚ ਇਹ ਹੈ ਨਹੀਂ, ਜੇ ਸ਼ਹਿਰ ਦੇ ਮਸਲੇ 'ਚ ਜੋ ਅਸੀਂ ਕਰ ਸਕਦੇ ਆ, ਸਾਡੇ ਮੈਂਬਰ ਅੱਜ ਵੀ ਸਾਰੇ ਸਾਰੇ ਬੈਠੇ ਆ। ਅਸੀਂ ਸ਼ਹਿਰ ਦੇ ਪਿੱਛੇ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦੇ, ਨਾ ਕਰਾਂਗੇ। ਅਸੀਂ ਜੋ ਸ਼ਹਿਰ ਦੀ ਭਲਾਈ ਲਈ ਜੋ ਕੁਝ ਹੋ ਸਕਦਾ ਅਸੀਂ ਕਰਨ ਨੂੰ ਤਿਆਰ ਹਾਂ, ਹੁਣ ਵੀ ਤਿਆਰ ਹਾਂ।
ਤਾਂ ਤੁਹਾਨੂੰ ਕੀ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕ੍ਰੈਡਿਟ ਗੇਮ ਜਿਹੜੀ ਖੇਡੀ ਜਾਣੀ ਹੈ?
ਉਹ ਤਾਂ ਲੋਕ ਦੱਸਣਗੇ, ਲੋਕ ਲੋਕਾਂ ਨੂੰ ਪਤਾ। ਹੁਣ ਤੁਹਾਨੂੰ ਅਸੀਂ ਦੱਸੀਏ ਜੇ, ਆਹ ਵੇਖੋ, ਤੁਹਾਨੂੰ ਇੱਕ ਇੱਕ ਵਾਰਡ ਦਾ ਤੁਹਾਨੂੰ ਦਿਖਾ ਦੇਣਾ, ਦੇਖੋ ਵੀ ਕਿੰਨੇ ਅਸੀਂ ਕੰਮ ਕੀਤੇ ਆ। ਪੰਜ ਸੌ ਗਲੀਆਂ ਬਣਾਈਆਂ, ਕੋਈ ਵੀ ਇੱਕ ਵੀ ਵਾਰਡ ਨਹੀਂ ਛੱਡਿਆ। ਆਹ ਦੇਖ ਲਓ, ਸਾਡੇ ਕੋਲ ਚਾਰ ਸੌ ਅੱਸੀ ਬਿਆਸੀ ਦੇ ਗਲੀਆਂ ਹੈਗੀਆਂ, ਅਸੀਂ ਇੱਕ ਵੀ ਹੋਰ
ਅੱਸੀ ਬਿਆਸੀ ਦੇ ਕਰੀਬ।
ਪ੍ਰਧਾਨ ਜੀ,
ਜਿਹੜੇ ਪਾਰਕ ਬਣਾਏ ਆ, ਜਿਹੜੇ ਉਹ ਬਿਜਲੀ ਘਰ ਅੱਗੇ ਕਿੰਨਾ ਗੰਦ ਹੁੰਦਾ ਸੀ।
ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਵੀ ਅਸੀਂ ਆਹ ਕੰਮ ਕਰਾਏ ਆ, ਤੇ ਸਥਾਨਕ ਸਰਕਾਰ ਜਿਵੇਂ ਨਗਰ ਕੌਂਸਲ ਹੈ, ਤੁਹਾਡੇ ਦਾਅਵੇ ਵੀ ਅਸੀਂ ਫੰਡ ਦਿੱਤੇ ਆ, ਉਹ ਵੇਰਵੇ ਨਾਲ ਮਾੜਾ ਜਿਹਾ ਸਾਰਾ ਦੱਸੋ ਜੀ ਵੀ ਕਿਹੜੇ ਕਿਹੜੇ ਨਗਰ ਕੌਂਸਲ ਵੱਲੋਂ ਜਿਹੜੇ ਤੁਸੀਂ ਫੰਡ ਦਿੱਤੇ ਆ ਤੇ ਕਿਹੜੇ ਕਿਹੜੇ ਕੰਮ ਨਗਰ ਕੌਂਸਲ ਕਰਾ ਰਹੀ ਹੈ।
ਨਹੀਂ, ਮੈਂ ਦੱਸਤਾ, ਫਿਰ ਤੁਹਾਨੂੰ ਦੁਬਾਰਾ ਦੱਸ ਦਿੰਦਾ ਜੀ। ਜਿਵੇਂ ਅਸੀਂ ਸੁ- ਸੁਪਰ ਸੈਕਸ਼ਨ ਨਾਲ ਸੀਵਰ ਦੀ ਸਫਾਈ ਕਰਾਈ ਗਈ ਜੀ, ਠੀਕ ਹੈ ਜੀ। ਪਿੱਛੇ ਤੁਹਾਨੂੰ ਇੱਕ ਦਿਨ ਯਾਦ ਹੋਊਗਾ, ਨਗਰ ਅਹ, ਸਫਾਈ ਸੇਵਕਾਂ ਨੇ ਹੜਤਾਲ ਕੀਤੀ ਸੀਵਰ, ਮੈਂ ਹੜਤਾਲ ਖਿਲਾ ਕੇ ਆਇਆ। ਉਹ ਅਸੀਂ ਫੰਡ ਉਹਨਾਂ ਨੂੰ ਪੰਜਾਹ ਲੱਖ ਰੁਪਇਆ ਜਾਰੀ ਕੀਤਾ। ਇਹਨਾਂ ਨੂੰ ਤਨਖਾਹਾਂ ਦੇਣ ਤੋਂ ਸੀਵਰ ਦੇ ਮੁਲਾਜ਼ਮ ਅਮ, ਹੜਤਾਲ ਕਰ ਗਏ ਸੀ। ਕਾਲੜਾ ਸਾਹਿਬ ਨੂੰ ਪਤਾ, ਮੈਂ ਹੜਤਾਲ ਜਾ ਕੇ ਖਿਲਾ ਕੇ ਆਇਆ ਸੀ। ਹਾਂਜੀ, ਤੇ ਬਾਕੀ ਅਸੀਂ ਟ- ਤੁਹਾਨੂੰ ਦੱਸਤਾ ਵੀ ਜਿਹੜੀ ਆਪਣੀ ਅ, ਅਮ, ਡਿੱਗੀ ਹੈ, ਡਿੱਗੀ ਲਈ ਅਸੀਂ ਚ- ਉਹਦਾ ਨਾਂ ਕੀ ਚਾਲੀ ਲੱਖ ਰੁਪਈਆ ਸਾਫ਼ ਕਰਾਈ ਹੈ। ਉਸ ਤੋਂ ਬਾਅਦ ਅਸੀਂ ਜਿਹੜੀ ਜ- ਜੈਟਿੰਗ ਮਸ਼ੀਨ ਹੈ ਉਹ ਰਿਪੇਅਰ ਕਰਾਈ ਹੈ। ਹਾਂਜੀ, ਛੱਬੀ ਲੱਖ ਰੁਪਈਆ, ਸਤਾਈ ਲੱਖ ਲੱਗਿਆ। ਜਿਹੜੀ ਥੇੜੀ ਤੋਂ ਪੈਪ ਆਉਂਦੀ ਵਾਟਰ ਸਪਲਾਈ ਲਈ, ਉਹ ਸਾਫ਼ ਕਰਾਈ, ਉਹ ਨਗਰ ਕੌਂਸਲ ਨੇ ਕੀਤਾ।
ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਤੇਈ ਕਰੋੜ ਰੁਪਏ ਦੀ ਜਿਹੜੀ ਲਾਗਤ ਨਾਲ ਮਲੋਟ ਦੇ ਵਿੱਚ ਸੀਵਰੇਜ ਨੂੰ ਲੈ ਕੇ ਵਿਕਾਸ ਕਾਰਜਾਂ ਦੀ ਜਿਹੜੀ ਗੱਲ ਹੁੰਦੀ ਪਈ ਆ, ਸਾਢੇ ਤਿੰਨ ਕਰੋੜ ਰੁਪਏ ਦੀ ਗੱਲ ਹੁੰਦੀ ਪਈ ਆ, ਅ, ਪਾਣੀ ਦੀ ਵਿੱਚ ਸਹਿਯੋਗ ਨਗਰ ਕੌਂਸਲ ਆਉਣ ਵਾਲੇ ਸਮੇਂ ਦੇ ਵਿੱਚ ਦਊਗੀ ਜਾਂ ਨਹੀਂ?
ਉਹ ਤਾਂ ਮੈਡਮ ਜੀ ਨੇ ਕਹਿ ਉਹ- ਪਤਾ ਕੀ ਗੱਲ ਹੈ, ਸਹਿਯੋਗ ਤਾਂ ਅਸੀਂ ਦੇਵਾਂਗੇ, ਪਰ ਹਰੇਕ ਬੰਦਾ ਮਾਣ ਸਨਮਾਨ ਭਾਲਦਾ ਹੈ। ਜਿੱਥੇ ਸਾਡੇ ਮਾਣ ਸਨਮਾਨ ਨੂੰ ਠੇਸ ਪਹੁੰਚੇ ਨਾ, ਉਹ ਅਸੀਂ ਸਾਰੇ ਮੈਂਬਰਾਂ ਨਾਲ ਰਾਏ ਕਰਕੇ ਦੱਸਾਂਗੇ ਵੀ ਕੀ ਕਰਨਾ। ਮੈਂ ਇਕੱਲਾ ਤਾਂ ਕੁਝ ਕਰ ਨਹੀਂ ਸਕਦਾ, ਸਾਰੇ ਮੈਂਬਰਾਂ ਨਾਲ ਹੀ, ਮੈਂ ਇਕੱਲਾ ਪ੍ਰਧਾਨ ਹੈ ਨਹੀਂ, ਸਾਰੇ ਮੈਂਬਰਾਂ ਨਾਲ ਹੈ। ਜਿੰਨਾ ਚਿਰ ਮੇਰੇ ਨਾਲ ਮੈਂਬਰ ਹੈ, ਓਨਾ ਚਿਰ ਹੀ ਮੈਂ ਪ੍ਰਧਾਨ ਹੈ। ਇਹ
ਰੇਲਵੇ ਅੰਡਰਬ੍ਰਿਜ
ਟੋਟਲ ਤੁਹਾਡਾ ਕਹਿਣਾ ਵੀ ਟੋਟਲੀ ਜਿਹੜੇ ਜਿੰਨੇ ਮੈਂਬਰ ਸੀ ਉੱਥੇ ਤੁਸੀਂ ਗਏ ਸੀ, ਸਾਰਿਆਂ ਨੂੰ ਇਗਨੋਰ ਕੀਤਾ।
ਹਾਂਜੀ ਹਾਂਜੀ ਹਾਂਜੀ।
ਰੇਲਵੇ ਅੰਡਰਬ੍ਰਿਜ 'ਚ ਆਪਣਾ ਨਗਰ ਕੌਂਸਲ ਦਾ ਕਿੰਨਾ ਯੋਗਦਾਨ ਹੈ ਤੇ ਕੀ ਯੋਗਦਾਨ?
ਅਸੀਂ ਚਾਲੀ ਲੱਖ ਰੁਪਈਆ ਦਿੱਤਾ ਅੰਡਰ ਬ੍ਰਿਜ ਲਈ। ਹਾਂਜੀ।
ਇੱਕ ਪਾਣੀ ਦੀ ਸਪਲਾਈ ਲਈ ਅ, ਮੈਂ ਦੁਬਾਰਾ ਤੋਂ ਦੁਹਰਾਊਂਗਾ ਕਿ ਪਾਣੀ ਦੀ ਸਪਲਾਈ ਲਈ ਪਹਿਲਾਂ ਵੀ ਕੋਈ ਰਾਸ਼ੀ ਆਪਣੇ ਵੱਲੋਂ ਦਿੱਤੀ ਗਈ ਹੈ ਸਹਾਇਤਾ ਦੇ ਤੌਰ ਤੇ ਪਾਣੀ ਸਪਲਾਈ ਲਈ ਅ, ਰਵਿਦਾਸ ਨਗਰ ਦੇ ਵਿੱਚ?
ਆ ਰਵਿਦਾਸ ਦੀ ਜਿਹੜਾ ਪੰਜਾਹ ਲੱਖ ਰੁਪਏ ਦਾ ਤਾਂ ਨਗਰ ਕੌਂਸਲ ਨੇ ਦਿੱਤਾ ਹੈ ਜਿਹੜਾ।
ਇਸ ਤੋਂ ਪਹਿਲਾਂ ਵੀ ਕੋਈ ਰਾਸ਼ੀ ਦਿੱਤੀ ਗਈ?
ਨਹੀਂ, ਇਸ ਤੋਂ ਪਹਿਲਾਂ ਨਹੀਂ। ਆ ਇਧਰ ਸ਼ੋਕ ਬਜਾਜ ਨੂੰ ਪੁੱਛ। ਆ ਲਓ ਜੀ।
ਚਲੋ ਯਾਰ ਸਾਹਿਬ, ਐਵੇਂ ਨਾ ਕਰੋ ਕਰੋ।
ਨਹੀਂ ਨਹੀਂ ਨਹੀਂ, ਇੱਕ ਖੇੜਾ ਸਾਹਿਬ ਦੀ ਮਾੜਾ, ਦੋ ਮਿੰਟ ਬਸ। ਠੀਕ ਹੋ ਗਿਆ।
ਸਾਰਾ ਕੁਝ ਕਲੀਅਰ ਕਰੋ।
ਖੋਲ। ਵੇ ਵੇ।
ਹਾਂਜੀ ਬਜਾਜ ਸਾਹਿਬ।
ਹਾਂਜੀ, ਅੱਜ ਜੋ ਮਲੋਟ ਦੇ ਵਿੱਚ ਸਾਡੇ ਮਾਣਯੋਗ
ਇੱਕ ਮਿੰਟ ਜੀ, ਕਰੋ ਜੀ ਥੋੜਾ ਜਿਹਾ ਇੱਕ ਮਿੰਟ, ਇੱਕ ਮਿੰਟ ਸੈੱਟ ਕਰਨ।
ਮੰਤਰੀ ਸਾਹਿਬ ਮੈਡਮ ਬਲਜੀਤ ਕੌਰ ਜੀ,
ਇੱਕ ਮਿੰਟ ਯਾਰ, ਫਿਰ ਕਰੀਏ।
ਹਾਂਜੀ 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 ਪੰਜਾਬ।
ਅੱਜ ਮਲੋਟ ਸ਼ਹਿਰ ਦੇ ਵਿੱਚ ਮਾਨਯੋਗ ਸਾਡੇ ਮੰਤਰੀ ਸਾਹਿਬ ਮੈਡਮ ਬਲਜੀਤ ਕੌਰ ਜੀ ਨੇ ਜਿਹੜੇ ਮਹੂਰਤ ਕੀਤੇ ਨੇ ਦੋ, ਉਹ ਅੱਜ ਪ੍ਰਧਾਨ ਜੀ ਨੇ ਇੱਥੇ ਪ੍ਰੈਸ ਕਾਨਫਰੰਸ ਰੱਖੀ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਔਰ ਮੇਰੇ ਸਾਡੀ ਪਾਰਟੀ ਦੇ ਜਿਹੜੇ ਦਸ ਮੈਂਬਰ ਨੇ, ਉਹ ਹਮੇਸ਼ਾ ਹੀ ਜਿਵੇਂ ਪ੍ਰਧਾਨ ਜੀ ਕਹਿ ਦਿੰਦੇ ਆ ਕਿ ਆਪਾਂ ਵਿਕਾਸ ਦੇ ਲਈ ਆਹ ਮਤੇ ਪਾਸ ਕਰਨੇ, ਤੇ ਸਾਡੇ ਮੈਂਬਰ ਤੇ ਸਾਡੀ ਪਾਰਟੀ ਹਮੇਸ਼ਾ ਨਗਰ ਕੌਂਸਲ ਦਾ ਸਹਿਯੋਗ ਕਰਦੀ ਹੈ, ਖਾਸ ਕਰਕੇ ਵਿਕਾਸ ਦੇ ਕੰਮਾਂ ਲਈ ਜਿੱਥੇ ਸ਼ਹਿਰ ਦਾ ਮਸਲਾ ਹੋਵੇ। ਅੱਜ ਭਾਵੇਂ ਪਾਣੀ ਦੀ ਪਾਈਪ ਸੀ ਰਵਿਦਾਸ ਨਗਰ ਦੀ ਤੇ ਭਾਵੇਂ ਅੰਡਰਬ੍ਰਿਜ ਦਾ ਕੰਮ ਹੈ, ਉਹਦੇ ਥੱਲੇ ਜਿਹੜੀ ਸੀਵਰੇਜ ਪਾਈਪ ਪੈਣੀ ਹੈ, ਉਹ ਸਾਰੇ ਨਗਰ ਕੌਂਸਲ ਦੇ ਮੈਂਬਰਾਂ ਨੇ ਇੱਕ ਮਤ ਹੋ ਕੇ, ਉਹਦੇ ਵਿੱਚ ਭਾਜਪਾ ਦੇ ਮੈਂਬਰ ਸਾਡੇ ਸੁਸ਼ੀਲ ਗਰੋਵਰ ਜੀ ਨੇ ਔਰ ਸਾਡੇ ਇੰਡੀਪੈਂਡੈਂਟ ਜਿਹੜੇ ਨੇ ਜਾਂ ਕਾਂਗਰਸ ਦੇ ਨੇ ਜਾਂ ਅਕਾਲੀ ਦਲ ਦੇ ਨੇ, ਸਾਰਿਆਂ ਨੇ ਮਿਲ ਕੇ ਇੱਕ ਮਤਾ ਰੱਖਿਆ ਹੋਇਆ ਹੈ ਕਿ ਜਿੱਥੇ ਵਿਕਾਸ ਦੀ ਗੱਲ ਹੈ ਕਦੇ ਪਿੱਛੇ ਨਹੀਂ ਹਟਣਾ। ਨਗਰ ਕੌਂਸਲ ਕੋਲੇ ਕਿਤੋਂ ਵੀ ਫੰਡ ਆਉਂਦਾ ਉਹ ਆਪਾਂ ਵਿਕਾਸ ਦੇ ਕੰਮ 'ਚ ਨਾਲ ਦੀ ਨਾਲ ਲਾਉਣਾ ਹੈ, ਕਦੇ ਵੀ ਮਤਭੇਦ ਨਹੀਂ ਰੱਖਣਾ। ਸਾਡੇ ਸਿਆਸੀ ਮਤਭੇਦ ਹੋ ਸਕਦੇ ਨੇ, ਪਰ ਮਲੋਟ ਦੇ ਵਿਕਾਸ ਲਈ ਕੋਈ ਮਤਭੇਦ ਨਹੀਂ। ਪਰ ਅੱਜ ਮੈਂਬਰ ਸਾਹਿਬਾਨਾਂ ਨੂੰ ਜਿਹੜਾ ਉੱਥੇ ਮੱਕੜ ਸਾਹਿਬ ਵੱਲੋਂ ਇਨਵੀਟੇਸ਼ਨ ਦਿੱਤਾ ਗਿਆ ਸੀ, ਉੱਥੇ ਜਿਹੜਾ ਕੋਈ ਮੈਨੂੰ ਪਤਾ ਲੱਗਿਆ ਵੀ ਮੈਂਬਰਾਂ ਦਾ ਸਨਮਾਨ ਜਿਹੜਾ ਪੂਰਾ ਨਹੀਂ ਕੀਤਾ ਗਿਆ। ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ, ਕਿਉਂਕਿ ਨਗਰ ਕੌਂਸਲ ਸਮੇਂ-ਸਮੇਂ ਤੇ ਸ਼ਹਿਰ ਦਾ ਵਿਕਾਸ ਕਰਾ ਰਹੀ ਹੈ ਔਰ ਮਾਣਯੋਗ ਸਾਡੇ ਮੰਤਰੀ ਸਾਹਿਬ ਜਿਹੜੇ ਨੇ ਉਹਨਾਂ ਦਾ ਅਧਿਕਾਰ ਹੈ। ਚਲੋ ਸਾਡੇ ਹਲਕੇ ਦੇ ਐਮਐਲਏ ਨੇ, ਉਹਨਾਂ ਨੂੰ ਸਤਿਕਾਰ ਦਿੱਤਾ ਜਾਂਦਾ, ਉਹ ਮਹੂਰਤ ਕਰਦੇ ਨੇ, ਆਪਦੇ ਬੋਰਡ ਲਵਾਉਂਦੇ ਨੇ, ਨਗਰ ਕੌਂਸਲ ਦੇ ਮੈਂਬਰਾਂ ਦੇ ਜਾਂ ਦੂਜੇ ਨਹੀਂ ਲੱਗਦੇ। ਚਲੋ ਉਹ ਰੋਸ਼ ਜ਼ਰੂਰੀ ਵੀ ਹੈ ਕਰਨਾ ਇਹਨਾਂ ਦਾ ਕਿ ਜਦੋਂ ਫੰਡ ਦਿੰਦੇ ਨੇ, ਵਿਕਾਸ ਦੇ ਕੰਮ ਲਈ ਧਿਆਨ ਦਿੰਦੇ ਨੇ ਔਰ ਸਰਕਾਰ ਦਾ ਉਹਦੇ 'ਚ ਨਾਮ ਬਣਦਾ ਹੈ। ਕਰਦੀ ਨਗਰ ਕੌਂਸਲ ਹੈ, ਪੰਜਾਬ ਸਰਕਾਰ ਨੂੰ ਵੀ ਉਸ ਚੀਜ਼ ਦਾ ਫਾਇਦਾ ਮਿਲਦਾ ਹੈ ਕਿ ਕਿਉਂਕਿ ਉੱਪਰੋਂ ਤਾਂ ਕੋਈ ਗ੍ਰਾਂਟ ਆਈ ਨਹੀਂ ਨਗਰ ਕੌਂਸਲ ਨੂੰ ਤਿੰਨ ਸਾਲਾਂ ਦੇ ਵਿੱਚ। ਜੇ ਨਗਰ ਕੌਂਸਲ ਨੂੰ ਕੋਈ ਇਹਨਾਂ ਦਾ ਆਪਦਾ ਹਿੱਸਾ ਬਣਦਾ ਜਿਹੜਾ ਵਿੱਤ ਕਮਿਸ਼ਨ ਦਾ ਸਰਕਾਰ ਵੱਲੋਂ ਆਉਂਦਾ, ਉਹ ਸਾਰਾ ਵਿਕਾਸ ਤੇ ਲਾ ਦਿੰਦੇ ਆ। ਤੇ ਮੈਂ ਸਾਰਿਆਂ ਨੂੰ, ਨਗਰ ਕੌਂਸਲ ਦੇ ਮੈਂਬਰਾਂ ਨੂੰ ਵਧਾਈ ਦਿੰਦਾ ਔਰ ਸਾਰੇ ਸ਼ਹਿਰ ਨੂੰ ਵਧਾਈ ਦਿੰਦਾ ਜੋ ਵਿਕਾਸ ਦੇ ਕੰਮ ਚੱਲ ਰਹੇ।
ਨਹੀਂ, ਅੱਜ ਜਦੋਂ ਤੁਹਾਡਾ ਸਨਮਾਨ ਨਹੀਂ ਹੋਇਆ ਤਾਂ ਫਿਰ ਬਾਈਕਾਟ ਕਰਕੇ ਆਏ ਹੋ?
ਨਹੀਂ, ਮੈਂ ਬਾਈਕਾਟ ਨਹੀਂ ਕੀਤਾ ਜੀ, ਇਹ ਸਾਰੇ ਉੱਥੇ ਗਏ ਸੀ। ਤਾਂ ਵੈਸੇ ਗੱਲ ਕੀਤੀ ਜਾ ਰਹੀ ਵੀ ਜੇ ਨਗਰ ਕੌਂਸਲ ਇੰਨਾ ਕੁਝ ਕਰਦੀ ਹੈ ਤਾਂ ਉਹਨਾਂ ਨੂੰ ਬਣਦਾ ਮਾਨ ਸਨਮਾਨ ਪੂਰਾ ਉੱਥੇ ਬਰਾਬਰ ਦੇਣਾ ਚਾਹੀਦਾ ਹੈ, ਮਿਲਣਾ ਚਾਹੀਦਾ ਜੀ। ਇਹ ਤਾਂ ਤੁਸੀਂ ਵੀ ਮੰਨਦੇ ਹੋ ਕਿ ਨਹੀਂ ਜੀ ਇਸ ਗੱਲ ਨੂੰ?
ਨਹੀਂ ਨਹੀਂ, ਫਿਰ ਉਹੀ ਹੋ ਗਿਆ ਨਾ, ਹੁਣ ਤੁਸੀਂ ਨਹੀਂ ਜਾ ਰਹੇ ਤਾਂ ਮਤਲਬ ਰੋਸ ਕਰਕੇ ਨਹੀਂ ਜਾ ਰਹੇ ਨਾ।
ਜਦੋਂ ਨਹੀਂ, ਸ਼ਹਿਰ ਦਾ ਵਿਕਾਸ ਦਾ ਕੰਮ ਕਰਨਾ ਮੈਂਬਰਾਂ ਨੇ ਪਾਸ ਕਰਤਾ। ਇਹ ਤਾਂ ਸਿਰਫ ਪ੍ਰੈਸ ਕਾਨਫਰੰਸ ਇਸ ਕਰਕੇ ਹੈ ਕਿ ਨਗਰ ਕੌਂਸਲ ਵੱਲੋਂ ਸ਼ਹਿਰ ਨੂੰ ਇੱਕ ਸੰਦੇਸ਼ ਦਿੱਤਾ ਜਾ ਰਿਹਾ ਵੀ ਇਹ ਜਿਹੜੇ ਕੰਮ ਵਿਕਾਸ ਦੇ ਅੱਜ ਮੂਰਤ ਹੋ ਰਹੇ ਹੈ, ਨਗਰ ਕੌਂਸਲ ਦਾ ਉਹਦੇ ਵਿੱਚ ਸਾਰਾ ਯੋਗਦਾਨ ਹੈ। ਅਸੀਂ ਤਾਂ ਲੋਕਾਂ ਨੂੰ ਅਗਾਹ ਕਰਨਾ ਵੀ ਤੁਹਾਡੇ ਚੁਣੇ ਨੁਮਾਇੰਦੇ ਨੇ ਜਿਹੜੇ ਤੁਹਾਡੇ ਵਾਸਤੇ ਉਹ ਕੰਮ ਕਰ ਰਹੇ ਹੈ, ਉਹਨਾਂ ਨੂੰ ਮਾਨ ਸਨਮਾਨ ਨਾਲ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਤਾਂ ਪਬਲਿਕ ਨੂੰ ਇਹ ਸੰਦੇਸ਼ ਦੇਣਾ ਕਿ ਅਸੀਂ ਤੁਹਾਡੇ ਕੰਮਾਂ ਤੇ ਖਰੇ ਉਤਰ ਰਹੇ ਹਾਂ ਔਰ ਤੁਹਾਡੇ ਕੰਮ ਵਿਕਾਸ ਦੇ ਅਸੀਂ ਕਰ ਰਹੇ ਹਾਂ, ਮਤੇ ਪਾਸ ਕਰਕੇ ਪੈਸੇ ਦੇ ਰਹੇ ਹਾਂ ਔਰ ਵਿਕਾਸ ਹੋ ਰਿਹਾ ਹੈ। ਆ ਜਿਹੜੇ ਪ੍ਰਧਾਨ ਜੀ ਨੇ ਆ ਤੁਹਾਨੂੰ ਦੱਸੇ ਹੀ ਨੇ, ਆ ਜਿਹੜੇ ਪੰਜਾਹ ਲੱਖ, ਤੀਹ ਲੱਖ, ਚਾਲੀ ਲੱਖ ਜਿਹੜੇ ਵੀ ਕੰਮ ਹੋਏ ਆ ਸਾਰੇ। ਹੁਣ ਪਿੱਛੇ ਡਿੱਗੀ ਸਾਫ਼ ਹੋਈ, ਕਿੰਨਾ ਗੰਦਾ ਪਾਣੀ ਸੀ ਪਿਛਲੇ ਲੰਮੇ ਸਮੇਂ ਤੋਂ, ਦਸ ਸਾਲਾਂ ਤੋਂ ਪੀ ਰਹੇ ਸੀ ਲੋਕ। ਨਗਰ ਕੌਂਸਲ ਦੇ ਮੈਂਬਰਾਂ ਨੂੰ ਨਹੀਂ ਅੱਛਾ ਲੱਗਿਆ, ਇਹਨਾਂ ਨੇ ਸਫਾਈ ਕਰਾਈ ਵੀ ਲੋਕਾਂ ਨੂੰ ਇੱਕ ਸਵੱਛ ਪਾਣੀ ਦੇਈਏ ਅਸੀਂ ਪੀਣ ਵਾਸਤੇ, ਉਹਦੀ ਸਫਾਈ ਕਰਾਤੀ। ਬੰਦੀ ਆਈ ਸੀ, ਸਾਰੇ ਮੈਂਬਰਾਂ ਨੇ ਸੋਚਿਆ ਹੁਣ ਬੰਦੀ ਹੈ, ਇਹਨੇ 'ਚ ਸਫਾਈ ਕਰਾ ਕੇ ਆਪਾਂ ਲੋਕਾਂ ਨੂੰ ਸਵੱਛ ਵਾਟਰ ਦਈਏ, ਉਹ ਵੀ ਦੇਣਾ ਸ਼ੁਰੂ ਕੀਤਾ ਹੈ। ਪਾਣੀ ਦੀਆਂ ਪਾਈਪਾਂ, ਸੀਵਰੇਜ ਦੀਆਂ ਪਾਈਪਾਂ ਪੈ ਰਹੀਆਂ। ਮੈਂ ਤਾਂ ਕਹਿੰਦਾ ਸੀ ਜੇ ਹੁਣ ਇਹ ਕੰਮ ਕਰਨੇ ਹੈ ਵਿਕਾਸ ਦੇ, ਤਾਂ ਮੇਰੀ ਮਾਣਯੋਗ ਮੰਤਰੀ ਸਾਹਿਬ ਨੂੰ ਬੇਨਤੀ ਹੈ, ਅਸੀਂ ਪਿਛਲੇ ਸਮਿਆਂ ਦੇ ਵਿੱਚ ਦੋ ਕਰੋੜ ਸੱਤਰ ਲੱਖ ਨਾਲ ਮਹਾਵੀਰ ਨਗਰੀ ਵਾਰਡ ਨੰਬਰ ਨੌਂ ਦੇ ਵਿੱਚ ਜਿਹੜਾ ਨਗਰ ਕੌਂਸਲ ਤੋਂ ਬਾਹਰ ਦਾ ਏਰੀਆ ਸੀ ਹਦੂਦ ਤੋਂ, ਉੱਥੇ ਅਸੀਂ ਸੜਕਾਂ ਬਣਾਈਆਂ ਸੀ ਪੰਚਾਇਤੀ ਰਾਜ ਤੋਂ ਪੈਸੇ ਲੈ ਕੇ। ਉਦੋਂ ਮੈਂ ਲੈ ਕੇ ਆਇਆ ਸੀਗਾ ਪੰਜਾਬ ਸਰਕਾਰ ਤੋਂ, ਤਾਂ ਦੋ ਕਰੋੜ ਸੱਤਰ ਲੱਖ ਲਗਾ ਕੇ ਉੱਥੇ ਕੁਝ ਸੀਵਰੇਜ ਪਾਇਆ ਸੀ, ਕੁਝ ਪਾਣੀ ਪਾਇਆ ਸੀ, ਕੁਝ ਗਲੀਆਂ ਤਿੰਨ ਚਾਰ ਉੱਥੇ ਰਹਿ ਗਈਆਂ ਸੀ। ਮੇਰੀ ਤਾਂ ਬੇਨਤੀ ਹੈ ਵੀ ਉਹਨਾਂ ਗਲੀਆਂ ਨੂੰ ਬਣਾਇਆ ਜਾਵੇ, ਉਹਦੀ ਗ੍ਰਾਂਟ ਜਿਹੜੀ ਪੰਜਾਬ ਸਰਕਾਰ ਤੋਂ ਦਿੱਤੀ ਜਾਵੇ, ਨਗਰ ਕੌਂਸਲ ਨਹੀਂ ਬਣਾ ਸਕਦੀ। ਤੇ ਮੇਰੀ ਤਾਂ ਉਹ ਬੇਨਤੀ ਹੈ ਵੀ ਉੱਥੇ ਸੜਕਾਂ ਦਾ ਕੰਮ ਹੋ ਜਾਵੇ, ਬੜੀ ਮਿਹਰਬਾਨੀ। ਮੈਂ ਬੇਨਤੀ ਕਰਦਾ ਔਰ ਸਾਰੇ ਸ਼ਹਿਰ ਨਿਵਾਸੀਆਂ ਦਾ, ਸਾਰੀ ਪ੍ਰੈਸ ਦਾ, ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਜਿਹੜੇ ਵਿਕਾਸ ਦੇ ਕੰਮ ਚ ਨਿਰੰਤਰ ਲਗਾਤਾਰ ਚੱਲਦੇ ਆ ਰਹੇ ਨੇ। ਬਹੁਤ ਬਹੁਤ ਧੰਨਵਾਦ ਸਭ ਦਾ ਜੀ।
ਇੱਕ ਅ, ਬਜਾਜ ਸਾਹਿਬ, ਪ੍ਰਧਾਨ ਜੀ ਤੋਂ ਇੱਕ ਗੱਲ ਪੁੱਛਣੀ ਅ, ਬਣਦੀ ਸੀ ਸਾਡੀ ਕਿ ਇਹ ਜਿਹੜੀ ਗ੍ਰਾਂਟ ਆ, ਇਹ ਤੁਸੀਂ ਕਿਹੜੇ ਫੰਡ ਦੇ ਵਿੱਚੋਂ ਅ, ਜਾਰੀ ਕਰਵਾਈ ਸੀ?
ਇਹ ਸਾਨੂੰ ਟਾਈਟ ਗ੍ਰਾਂਟ ਉਹਦੇ ਚੋਂ ਜਾਰੀ ਕਰਾਈ।
ਟਾਈਟ ਗ੍ਰਾਂਟ ਹੁੰਦੀ ਹੈ ਜੀ ਆਪਦੀ। ਹਾਂਜੀ।
ਇੱਕ ਮਿੰਟ, ਖੇੜਾ ਸਾਹਿਬ ਦਾ ਲਾਭ ਇੱਕ ਮੈਂਬਰਾਂ ਵੱਲੋਂ ਇੱਕ ਮੈਂਬਰ ਵੀ ਬੋਲ ਦੂਗਾ ਫਿਰ। ਠੀਕ ਹੈ ਨਾ?
ਬਾਬਾ ਇਹ ਤਾਂ ਵਿੱਚ ਪਾ ਟੈਬ ਚ ਪਾ ਲਓ, ਪਾ ਲਓ ਵਿੱਚ। ਹਾਂ, ਬਸ ਸਹੀ ਹੈ।
ਬਸ ਸਾਹਮਣੇ ਰੱਖ ਲਓ।
ਹਾਂ, ਬਸ ਬਸ।
ਇੱਕ ਮਿੰਟ ਚੁੱਪ। ਹਾਂ,
ਚਲੋ, ਹਾਂ।
ਹਾਂ, ਵਿੱਚ ਹੀ ਰਹਿੰਦੀ ਹੈ, ਕੋਈ ਨਹੀਂ ਹੁੰਦਾ।
ਕੋਈ ਨਹੀਂ, ਇੱਥੇ ਨੀਚੇ ਰੱਖ ਦਿਓ, ਇੱਥੇ, ਹਾਂ, ਇੱਥੇ ਰੱਖ ਲਓ ਸਾਰੇ।
ਇੱਥੇ ਰੱਖ, ਮੱਕੀ ਰੱਖ ਲਾ ਕੇ ਰੱਖ।
ਲਾ ਲਓ, ਲਾ ਲਓ, ਹਾਂ।
ਜੀ ਖੇੜਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਸਰ?
ਪਹਿਲਾਂ ਤਾਂ ਮੈਂ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਦਾ ਜਿਹੜੇ ਨਗਰ ਕੌਂਸਲ ਤੁਸੀਂ ਪਹੁੰਚੇ ਹੋ। ਪ੍ਰੈਸ ਇੱਕ ਪ੍ਰੈਸ ਦਾ ਮਤਲਬ ਹੈ ਇੱਕ ਖੁੱਲ੍ਹਾ ਫਰੀਡਮ, ਜਿਹੜਾ ਤੁਸੀਂ ਬੋਲ ਸਕਦੇ ਹੋ, ਜੋ ਅਸੀਂ ਨਹੀਂ ਕਹਿ ਸਕਦੇ, ਜੋ ਸੱਚਾਈ ਆ।
ਅੱਜ ਮੈਡਮ ਬਲਜੀਤ ਕੌਰ ਜੀ ਨੇ ਉਦਘਾਟਨ ਕੀਤਾ ਗੁਰੂ ਰਵਿਦਾਸ ਨਗਰ ਦੇ ਵਿੱਚ, ਜਿੱਥੇ ਸਾਰੇ ਸਾਡੇ ਐਮਸੀ ਸਾਹਿਬਾਨਾਂ ਨੇ ਕਾਫੀ ਸਮੇਂ ਤੋਂ ਲਟਕਦਾ ਆ ਰਿਹਾ ਇੱਕ ਮਸਲਾ ਸੀ, ਉੱਥੇ ਪੰਜਾਹ ਲੱਖ ਦਾ ਅੱਜ ਕੰਮ ਕੀਤਾ। ਉਹ ਸਾਰੇ ਐਮਸੀ ਸਾਹਿਬਾਨਾਂ ਦੀ ਸਦਕਾ, ਅਕਾਲੀ ਦਲ ਭਾਵੇਂ ਕਾਂਗਰਸ, ਆਮ ਆਦਮੀ ਪਾਰਟੀ, ਸਾਰਿਆਂ ਨੇ ਰਲ ਕੇ ਸਾਂਝਾ ਉਪਰਾਲਾ ਕੀਤਾ, ਜਿੰਦਾ ਅੱਜ ਅਸੀਂ ਪੰਜਾਹ ਲੱਖ ਰੁਪਈਆ ਦਾ ਕੰਮ ਸ਼ੁਰੂ ਹੋ ਚੁੱਕਿਆ। ਦੂਜਾ ਕੰਮ ਸਾਡੇ ਬ੍ਰਿਜ ਦੇ ਜਿਹੜਾ ਨੀਚੇ ਚੱਲ ਰਿਹਾ, ਉਹਨਾਂ ਨੇ ਕਿ ਉਹ ਚਾਲੀ ਲੱਖ ਰੁਪਇਆ ਉਹ ਵੀ ਸਾਡੀ ਨਗਰ ਕੌਂਸਲ ਹੀ ਦੇ ਰਹੀ ਆ। ਉਹ ਜਿਹੜਾ ਸ਼ਹਿਰ ਦਾ ਵੱਡਾ ਮੇਨ ਮਸਲਾ ਸੀ, ਜਿਹੜਾ ਕਾਫੀ ਸਮੇਂ ਤੋਂ ਲਟਕਦਾ ਆ ਰਿਹਾ ਸੀਗਾ।
ਜੀ, ਸੋ ਅੱਜ ਦਾ ਜੋ ਰੋਸ ਹੈ ਉਹ ਅ, ਕੀ ਉਸ ਦੇ ਬਾਰੇ ਕੁਝ ਕਹਿਣਾ ਚਾਹੋਗੇ, ਜਿਸ ਤਰ੍ਹਾਂ ਪ੍ਰਧਾਨ ਜੀ ਨੇ ਖਦਸ਼ਾ ਜਤਾਇਆ ਕਿ ਉਹਨਾਂ ਨੂੰ ਜਿਹੜਾ ਵੀ ਬਣਦਾ ਮਾਣ ਸਨਮਾਨ ਨਹੀਂ ਦਿੱਤਾ ਗਿਆ?
ਇਸ ਤਰ੍ਹਾਂ ਹੈ, ਸਾਡੇ ਮੈਂ ਸਾਡੇ ਮਲੋਟ ਦੇ ਜਿਹੜੇ ਮਿਨਿਸਟਰ ਹੈ ਬਲਜੀਤ ਕੌਰ, ਸਾਡੇ ਬਹੁਤ ਹੀ ਸਤਿਕਾਰਯੋਗ ਆ। ਕੋ ਸ਼ਹਿਰ ਦੇ ਮੇਨ ਮੋਢੀ ਹੋਣ ਦੇ ਨਾਤੇ ਉਹਨਾਂ ਦਾ ਤਾਂ ਫਰਜ਼ ਬਣਦਾ ਸੀ ਉਦਘਾਟਨ ਕਰਨ ਦਾ, ਜਦ ਕਿ ਸਾਡਾ ਉੱਥੇ ਨਗਰ ਕੋ ਜੇ ਇੱਕ ਸਾਰਾ ਕੰਮ ਇਹ ਜੋ ਕੀਤਾ ਗਿਆ, ਜੋ ਸਾਡੀ ਨਗਰ ਕੌਂਸਲ ਦੇ ਪ੍ਰ- ਪ੍ਰਧਾਨ ਜੀ ਜਾਂ ਜਿੰਨੇ ਵੀ ਅਕਾਲੀ ਦਲ ਦੇ ਐਮਸੀ ਹੈ, ਸਾਡੇ ਕਾਂਗਰਸ ਪਾਰਟੀ ਦੇ ਜਾਂ ਬੀਜੇਪੀ ਦੇ, ਸਾਰਿਆਂ ਨੇ ਰਲ ਕੇ ਹੀ ਉਪਰਾਲਾ ਕੀਤਾ ਜਿਹੜਾ ਉੱਥੇ ਪੰਜਾਹ ਲੱਖ ਦਾ, ਤੇ ਉੱਥੇ ਜਿਹੜਾ ਸਾਨੂੰ ਬਣਦਾ ਸਨਮਾਨ ਨਹੀਂ ਉਹਨਾਂ ਮਿਲਿਆ ਜਿੰਨਾ ਮਿਲਣਾ ਚਾਹੀਦਾ ਸੀ, ਜਿਸ ਹਿਸਾਬ ਨਾਲ ਅਸੀਂ ਗਏ ਸੀਗੇ।
ਧੰਨਵਾਦ।